ਸਸਰਾਲੀ ਕਲੋਨੀ ਤੋਂ ਤਿੰਨ ਕਿਲੋਮੀਟਰ ਪਹਿਲਾਂ ਹੀ ਅਸੀਂ ਮੌਜੂਦ ਹਾਂ, ਜਿੱਥੇ ਕਿ ਮਾਂਗੜ ਕਲੋਨੀ, ਮਾਂਗੜ ਪਿੰਡ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਬੰਨ ਲਾਣਾ ਜਿਹੜੇ ਕਿ ਆ ਇੱਥੇ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਦੱਸਿਆ ਜਾ ਰਿਹਾ ਕਿ ਸਸਰਾਲੀ ਕਲੋਨੀ ਕਲੋਨੀ ਦੇ ਵਿੱਚ ਲਗਾਤਾਰ ਜਿਹੜੇ ਕਿ ਆ ਬੰਨ, ਜਿਹੜਾ ਪਾਣੀ ਹੈ ਨਾਲ ਲੱਗ ਚੁੱਕਾ ਵਾ ਤੇ ਲਗਾਤਾਰ ਜਿਹੜੇ ਕਿ ਆ ਜਿਹੜੇ ਬੰਨ ਬਣਾਏ ਸੀਗੇ ਉਹਦਾ ਟੋਟਾ ਟੋਟਾ ਕਰਕੇ ਪਾਣੀ ਵਿੱਚ ਬਹਾਅ ਦੇ ਵਿੱਚ ਜਾਂਦਾ ਨਜ਼ਰ ਆ ਰਿਹਾ। ਤੇ ਉੱਥੇ ਹੀ ਅੱਜ ਮਾਂਗੜ ਕਲੋਨੀ ਦੇ ਇੱਥੇ ਮਾਂਗੜ ਸੌਰੀ ਮਾਂਗੜ ਪਿੰਡ ਦੇ ਵਿੱਚ ਲੋਕਾਂ ਦੇ ਵੱਲੋਂ ਇੱਥੇ ਬੰਨ ਲਾਣਾ ਹੁਣ ਸ਼ੁਰੂ ਕਰ ਦਿੱਤਾ ਗਿਆ, ਤਾਂ ਕਿ ਇੱਥੇ ਜੇਕਰ ਇੱਥੋਂ ਪਾਣੀ ਆਂਦਾ ਵਾ ਅਗਲੇ ਪਿੱਛੇ ਖੇਤ ਵੀ ਜਿਹੜੇ ਕੀ ਆ ਬਚ ਸਕਣ। ਇੱਥੇ ਦੇ ਸਰਪੰਚ ਇੱਥੇ ਦੇ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ। ਸਰਪੰਚ ਸਾਹਿਬ, ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ ਤੇ ਕਿਹੋ ਜੀ ਅੱਗੇ ਖਬਰ ਆ ਰਹੀ ਹੈ?
ਹਾਂਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤੁਹਾਡੇ ਇੱਥੇ ਪੁੱਜਣ ਦਾ, ਮੈਂ ਗ੍ਰਾਮ ਪੰਚਾਇਤ ਮਾਂਗਟ ਵੱਲੋਂ ਕਮਲਚੰਦ ਸਰਪੰਚ ਬੋਲ ਰਿਹਾ।
ਜੀ
ਜਿਹੜੇ ਪ੍ਰਬੰਧ ਦੀ ਗੱਲ ਆ, ਅਸੀਂ ਆਪਣੇ ਪ੍ਰੀ ਪ੍ਰੀਕਾਸ਼ਨ ਵਾਸਤੇ ਹੀ ਕਰ ਰਹੇ ਹਾਂ, ਕਿਉਂਕਿ ਅਜੇ ਇੰਨਾ ਡੇਂਜਰਸ ਨਹੀਂ ਹੈਗਾ, ਕਿਉਂਕਿ ਪਾਣੀ ਲੈਵਲ ਤੇ ਹੀ ਆ, ਅਜੇ ਟੁੱਟਿਆ ਨਹੀਂ ਪੂਰੀ ਤਰ੍ਹਾਂ ਬੰਨ ਦੱਸ ਰਹੇ ਆ।
ਜੀ ਜੀ ਜੀ
ਤੇ ਜੇ ਇਨ ਕੇਸ ਟੁੱਟਦਾ, ਉਹਦੇ ਲਈ ਅਸੀਂ ਪ੍ਰਬੰਧ ਕਰ ਰਹੇ ਹਾਂ ਕਿ ਕੁਛ ਨਾ ਕੁਛ ਸਾਡੀ ਜਿਹੜੀ ਆਬਾਦੀ ਆ, ਬਸੋਂ ਵਾਲੀ ਆਬਾਦੀ ਸੇਫ ਰਵੇ।
ਹੂੰ
ਉਹਦੇ ਵਾਸਤੇ ਸਾਰੇ ਪਿੰਡ ਨਗਰ ਨਿਵਾਸੀ ਨੌਜਵਾਨ ਵੀਰ ਲੱਗੇ ਹੋਏ ਆ, ਸਾਰੇ ਥੈਲੇ ਭਰ ਰਹੇ ਆ, ਟਰੈਕਟਰ ਲੱਗੇ ਹੋਏ ਆ, ਟਰਾਲੀਆਂ ਲੱਗੀਆਂ ਹੋਈਆਂ, ਔਰ ਜਿੱਥੋਂ ਤੱਕ ਜਿੰਨਾ ਵੀ ਯਤਨ ਹੈਗਾ ਉਹ ਹਰ ਕੋਈ ਕਰ ਰਿਹਾ ਆਪਣੇ ਲਈ।
ਹੂੰ ਹੂੰ ਅੱਛਾ ਸਰਪੰਚ ਸਾਹਿਬ, ਕਿੰਨਾ ਕੁ ਪ੍ਰਸ਼ਾਸਨ ਇੱਥੇ ਡਿਵੈਲਪ ਹੈਗਾ ਵਾ ਤੇ ਕਿੰਨਾ ਕੁ ਐਨਡੀਆਰਐਫ ਟੀਮਾਂ ਜਾਂ ਕਿਹੜੀ ਕਿਹੜੀ ਟੀਮਾਂ ਇੱਥੇ ਆਈਆਂ ਹੋਈਆਂ ਨੇ?
ਕਿ ਦੇਖੋ, ਸਾਡੇ ਕੋਲ ਤਾਂ ਨਹੀਂ ਕੋਈ ਹੈਗਾ, ਅਸੀਂ ਆਪਣੇ ਲੈਵਲ ਤੇ ਕਰ ਰਹੇ ਹਾਂ।
ਹੂੰ
ਔਰ ਦਰਿਆ ਦੇ ਕੰਢੇ ਤੇ ਉੱਥੇ ਹੋ ਸਕਦਾ ਵੀ ਪ੍ਰਸ਼ਾਸਨ ਜਿਹੜਾ ਉਹ ਕੰਮ ਵੀ ਕਰ ਰਿਹਾ, ਐਨਡੀਆਰਐਫ ਵੀ ਮੈਂ ਦੇਖੀਆਂ ਵੀ ਆ, ਪਰ ਉਹ ਕਿੰਨੀ ਕੁ ਕਿੰਨਾ ਕੁ ਸੈਟੀਸਫਾਈ ਲੋਕ ਆ, ਉਹ ਦੇਖਣ ਵਾਲੀ ਗੱਲ ਆ।
ਹੂੰ ਹੂੰ ਅੱਛਾ,
ਜ਼ਿਆਦਾਤਰ ਪਿੰਡ ਵਾਲੇ ਕੰਮ ਕਰਦੇ ਆ ਉੱਥੇ ਜੀ।
ਹਾਂਜੀ,
ਹਾਂ
ਉੱਥੇ ਜੋ ਜ਼ਿਆਦਾਤਰ ਉਹਨਾਂ ਨੇ ਪਿੰਡ ਵਾਲਿਆਂ ਨੇ ਕੰਮ ਕੀਤਾ ਤੇ ਜਿਹੜੀਆਂ ਟੀਮਾਂ ਆਈਆਂ ਆ ਤੇ ਉਹ ਟੀਮਾਂ ਨੇ ਵੀ ਥੋੜਾ ਸਹਿਯੋਗ ਕੀਤਾ।
ਜ਼ਿਆਦਾ ਸੰਗਤ ਦਾ ਹੀ, ਸੰਗਤ ਦਾ ਰੋਲ ਜ਼ਿਆਦਾ ਸੰਗਤ ਹਾਂ।
ਰਾਤੀ ਉੱਥੇ ਕੋਈ ਨਹੀਂ ਸੀਗਾ, ਜਿੰਨਾ ਪੰਜ ਸੱਤ ਦਿਨ ਹੋ ਗਏ ਉਹਨਾਂ ਨੂੰ ਆਇਆਂ ਨੂੰ, ਪਿੰਡ ਵਾਲੇ ਹੀ ਕੰਮ ਕਰ ਰਹੇ ਆ। ਬਾਕੀ ਸਾਰੇ ਜਣੇ ਯਾਨੀ ਕਹਿਣ ਦਾ ਮਤਲਬ ਆਪਣਾ ਫੋਟੋ ਵਗੈਰਾ ਕਰਾਉਂਦੇ ਆ ਤੇ ਚਲੇ ਜਾਂਦੇ ਆ।
ਸਰਪੰਚ ਸਾਹਿਬ, ਕਿੰਨੇ ਕੁ ਹੁਣ ਤੱਕ ਪਿੰਡ ਪਿੰਡ ਵਾਸੀ ਬਚ ਚੁੱਕੇ ਨੇ? ਕਿਉਂਕਿ ਲਗਾਤਾਰ ਖਬਰਾਂ ਨਜ਼ਰ ਆ ਰਹੀਆਂ ਕਿ ਲਗਾਤਾਰ ਹੌਲੀ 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 ਬੰਨ ਨੀਚੇ ਜਾਂਦਾ ਨਜ਼ਰ ਆ ਰਿਹਾ।
ਦੇਖੋ, ਅਸੀਂ ਜਿਹੜੇ ਨਾ ਆਪਣੇ ਸੰਬੰਧ ਨਾਲ ਹੀ ਜਿੰਨਾ ਕਿਸੇ ਨਾਲ ਲਿੰਕ ਆ, ਕੋਈ ਕਿਸਾਨ ਵੀਰ ਦੇ ਸਾਂਝੀ ਰਹਿੰਦਾ ਜਾਂ ਕੋਈ ਹੋਰ ਲੋਕ, ਉਹ ਸੇਫ ਜਗ੍ਹਾ ਤੇ ਆ ਗਏ ਆ।
ਹੂੰ ਹੂੰ ਹੂੰ
ਰਾਤ ਤੋਂ ਹੀ ਉਹ ਆ ਰਹੇ ਆ ਇਸ ਸੇਫ ਜਗ੍ਹਾ ਤੇ, ਤੇ ਉਹ ਆਪਣੀ ਸੇਫਟੀ ਲਈ ਉਹ ਸੁਰੱਖਿਅਤ ਥਾਵਾਂ ਤੇ ਚਲੇ ਗਏ ਆ।
ਹੂੰ ਹੂੰ
ਕੋਈ ਐਡੀ ਖਤਰੇ ਦੀ ਗੱਲ ਨਹੀਂ ਕਿ ਉਹ ਜਾਨ ਮਾਲ ਦੀ ਨੁਕਸਾਨ ਹੋਵੇ, ਅਦਰਵਾਈਜ਼ ਸਾਰਾ ਕੁਝ ਠੀਕ ਆ, ਪਰਮਾਤਮਾ ਦੀ ਕਿਰਪਾ ਰਹੀ, ਪਾਣੀ ਨਾ ਆਇਆ ਤਾਂ ਮੇਰਾ ਖਿਆਲ ਪਾਣੀ ਨਹੀਂ ਆਉਣਾ।
ਹੂੰ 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 ਅੱਛਾ, ਕਿੰਨੇ ਕੁ ਖੇਤ ਆ ਟੋਟਲ ਮੰਗੜ ਪਿੰਡ ਦੇ ਵਿੱਚ?
ਇਹ ਹੁਣ ਹਜ਼ਾਰ ਪੰਦਰਾਂ ਸੌ ਤੋਂ ਖੇਤ ਤੋਂ ਵੱਧ ਹੀ ਹੋਊਗਾ, ਕਿਉਂਕਿ ਇਹ ਖੇਤੀਯੋਗ ਜਿਹੜੀ ਜ਼ਮੀਨ ਆ ਸਾਰੀ ਵਾਹੀਯੋਗ ਹੀ ਆ।
ਹੂੰ ਹੂੰ ਕਿੱਥੇ ਕਿੱਥੇ ਤੁਹਾਡੇ ਵੱਲੋਂ ਬੰਨ ਲਾਏ ਜਾ ਰਹੇ ਹੁਣ ਇਸ ਟਾਈਮ?
ਤੇ ਸਾਡਾ ਜਿਹੜਾ ਸੈਂਸਿਟਿਵ ਏਰੀਆ ਇਹੀ ਹੈ ਜਿੱਥੇ ਅਸੀਂ ਖੜ੍ਹੇ ਹਾਂ, ਕਿਉਂਕਿ ਇੱਥੋਂ ਹੀ ਅਠਾਸੀ ਵਿੱਚ ਵੀ ਜਦੋਂ ਹੜ੍ਹ ਆਇਆ ਸੀ, ਅਸੀਂ ਇੱਥੇ ਹੀ ਬੰਨ੍ਹ ਲਾਇਆ ਸੀ।
ਹੂੰ ਹੂੰ ਇਹ ਇੱਥੋਂ ਮਾਰ ਪਈ ਸੀਗੀ,
ਇੱਥੋਂ ਹੀ ਮਾਰ ਨਹੀਂ ਪਈ, ਅਸੀਂ ਬਚਾਅ ਕਰ ਲਿਆ ਸੀ ਇਹ ਤਾਂ।
ਬਚਾਅ ਕਰ ਲਿਆ ਸੀਗਾ।
ਹਾਂਜੀ, ਕਿਉਂਕਿ ਸ਼ੁਰੂ ਤੋਂ ਦੇਖਦੇ ਹਾਂ ਅਸੀਂ ਪਿੰਡ ਵਿੱਚ ਐਂਟਰ ਨਹੀਂ ਹੁੰਦਾ ਪਾਣੀ, ਇਹੀ ਇੱਕ ਡੇਂਜਰਸ ਏਰੀਆ, ਇਹਨੂੰ ਅਸੀਂ ਉਹ ਪ੍ਰਬੰਧ ਕਰ ਰਹੇ।
ਅੱਛਾ, ਹੂੰ ਹੂੰ ਇਹ ਇਹ ਉਚਲਾ ਇਲਾਕਾ ਮੰਨਿਆ, ਨੀਚਲਾ?
ਇਹ ਸਾਡਾ ਪਿੰਡ ਉਚਲਾ ਇਲਾਕਾ ਮੰਨਿਆ ਜਾਂਦਾ, ਕਦੇ ਪਾਣੀ ਆਇਆ ਨਹੀਂ ਪਿੰਡ ਵਿੱਚ ਹੜ੍ਹ ਦਾ, ਤੇ ਪ੍ਰਮਾਤਮਾ ਕਰੇ ਹੁਣ ਵੀ ਨਹੀਂ ਆਊਗਾ।
ਹੂੰ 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 ਅੱਛਾ, ਕਿੰਨੇ ਕੁ ਬੰਨ ਲਾਏ ਜਾ ਰਹੇ ਆ, ਕਿੰਨੇ ਕੁ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਜਾਂ ਹੋ ਚੁੱਕੀਆਂ ਨੇ?
ਤਿਆਰੀਆਂ ਚੱਲ ਰਹੀਆਂ, ਹਜੇ ਅਸੀਂ ਕਹਿ ਦਈਏ ਕਿ ਕੰਪਲੀਟ ਹੋ ਗਿਆ ਉਹ ਤਾਂ ਹੈ ਨਹੀਂ ਗਾ।
ਹੂੰ
ਕੋਸ਼ਿਸ਼ ਆ ਵੀ ਅਸੀਂ ਲਗਾਤਾਰ ਜਾਰੀ ਰੱਖੀਏ ਆਪਣੀ ਕੋਸ਼ਿਸ਼, ਤਾਂ ਜੋ ਕਿਸੇ ਦੀ ਜਾਨੀ ਮਾਲੀ ਜਿਹੜੇ ਨੁਕਸਾਨ ਨਾ ਹੋ ਸਕੇ।
ਹੂੰ ਰੱਬ ਅੱਗੇ ਕਿਸ ਤਰ੍ਹਾਂ ਦੀ ਅਰਦਾਸ ਕੀਤੀ ਜਾ ਰਹੀ ਹੈ?
ਅਰਦਾਸ ਕਰਦੇ ਹਾਂ ਜੀ ਸਰਬੱਤ ਦਾ ਭਲਾ ਹੋਵੇ ਜੀ, ਕਿਉਂਕਿ ਪੰਜਾਬੀ ਲੋਕ ਹਮੇਸ਼ਾ ਸਰਬੱਤ ਦਾ ਭਲਾ ਮੰਗਦੇ ਆ, ਔਰ ਅਸੀਂ ਪੰਜਾਬੀ ਪੰਜਾਬੀਆਂ ਦੀ ਜੋ ਕਰ ਰਹੇ ਆ, ਤੁਸੀਂ ਵੀ ਦੇਖ ਰਹੇ ਹੋ, ਤੁਹਾਡੇ ਮੀਡੀਆ ਰਾਹੀਂ ਵੀ ਦਿਖਾ ਰਹੇ ਆ, ਹਰੇਕ ਹਰੇਕ ਪੰਜਾਬੀ ਲਈ ਖੜਾ।
ਹੂੰ ਹੂੰ ਹੂੰ
ਇੱਥੇ ਕੋਈ ਪਾਰਟੀਬਾਜੀ ਨਹੀਂ, ਕੋਈ ਵਿਤਕਰਾ ਨਹੀਂ, ਸਾਰੇ ਇੱਕ ਹੋ ਕੇ ਅਸੀਂ ਇਕਜੁੱਟ ਹੋ ਕੇ ਲੱਗੇ ਹੋਏ ਹਾਂ।
ਹੂੰ ਹੂੰ ਸੋ ਬਿਲਕੁਲ ਮੰਗੜ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸਾਰੇ ਪਿੰਡ ਵਾਸੀ ਅ, ਇੱਥੇ ਅ, ਤੈਨਾਤ ਹੋਏ ਪਏ ਨੇ, ਲੱਗੇ ਹੋਏ ਨੇ, ਅ, ਕਿਉਂਕਿ ਅ, ਲਗਾਤਾਰ ਜਿਹੜੀ ਕੀ ਹੈ ਅਪਡੇਟ ਆ ਰਹੀ ਹੈ ਸਸਰਾਲੀ ਕਲੋਨੀ ਦੇ ਵਿੱਚੋਂ ਕਿ ਲਗਾਤਾਰ ਜਿਹੜੀ ਕੀ ਹੈ ਬੰਨ ਟੁੱਟਣ ਦੀ ਕਗਾਰ ਦੇ ਵਿੱਚ ਆਇਆ ਹੋਇਆ ਵਾ, ਤੇ ਉੱਥੇ ਹੀ ਜਿਹੜੇ ਪਿਛਲੇ ਪਿੰਡ ਵਾਸੀ ਨੇ ਉਹਨਾਂ ਦੇ ਵੱਲੋਂ ਮੁਕੰਮਲ ਤਿਆਰੀ ਜਿਹੜੀ ਕੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਜਿਹੜੀ ਕੀ ਹੈ ਮੰਗੜ ਪਿੰਡ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਲਗਾਤਾਰ ਹੁਣ ਅ, ਇੱਕ ਬੰਨ ਵਰਗੀ ਤਿਆਰੀ ਕੀਤੀ ਜਾ ਰਹੀ ਹੈ, ਅ, ਰੇਤਾ ਵਿਛਾਇਆ ਜਾ ਰਿਹਾ ਤਾਂ ਕਿ ਜੇਕਰ ਪਾਣੀ ਆਉਂਦਾ ਵਾ ਤੇ ਜਿਹੜੇ ਪੰਦਰਾਂ ਸੌ ਖੇਤ ਨੇ, ਪੰਦਰਾਂ ਸੌ ਵੱਧ ਖੇਤ ਨੇ, ਉਹਨਾਂ ਨੂੰ ਨੁਕਸਾਨ ਨਾ ਹੋਵੇ ਤੇ ਪਿਛਲੇ ਇਲਾਕਿਆਂ ਦੇ ਵਿੱਚ ਵੀ ਜਿਹੜਾ ਕੀ ਆ ਨੁਕਸਾਨ ਨਾ ਹੋਵੇ। ਇਹ ਕਿਉਂਕਿ ਇਹ ਜਿਹੜੇ ਖੇਤ ਨੇ, ਆ, ਖੇਤੀ ਹੈ, ਆ, ਇੱਕ ਕਿਸਾਨ ਦੇ ਪੁੱਤਾਂ ਵਾਂਗੂ ਪਾਲੀ ਹੁੰਦੀ ਹੈ, ਕਿਉਂਕਿ ਅ, ਕਿਸਾਨ ਇੱਕ ਬਹੁਤ ਹੀ ਮੁਸ਼ਕਿਲ ਦੇ ਨਾਲ ਅਤੇ ਅ, ਕਰਜ਼ੇ ਦੇ ਨਾਲ ਜਿਹੜਾ ਇੱਥੇ ਅ, ਖੇਤ ਨੂੰ ਪਾਲਦਾ ਵੈ ਤੇ ਉਸ ਤੋਂ ਬਾਅਦ ਖੇਤੀ ਕਰਦਾ ਵੈ, ਪੁੱਤਾਂ ਵਾਂਗੂ ਆਪਣਾ ਪਾਲਦਾ ਵੈ। ਤੇ ਇਸ ਵਕਤ ਅਸੀਂ ਮੈਂ ਅ, ਅਸੀਂ ਪਿੱਛੇ ਅ, ਤੁਹਾਨੂੰ ਤਸਵੀਰਾਂ ਦਿਖਾ ਰਹੇ ਕਿ ਕਿਸ ਤਰ੍ਹਾਂ ਜਿਹੜੀ ਕਿ ਮੁਕੰਮਲ ਤਿਆਰੀਆਂ ਵੀ ਕਰ ਦਿੱਤੀਆਂ, ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤਾਂ ਕਿ ਪਾਣੀ ਇੱਥੇ ਤੱਕ ਰੁਕ ਜਾਵੇ, ਪਿੱਛੇ ਜਿਹੜਾ ਕੀ ਆ ਹੋਰ ਨੁਕਸਾਨ ਨਾ ਹੋਵੇ। ਹੋਰ ਅ, ਜਾਣਕਾਰੀ ਦੇ ਲਈ ਸਾਡੇ ਨਾਲ ਜੁੜੋ Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ।